ਗੀਤ ਸੰਗੀਤ ਦਾ ਦੌਰ ਸ਼ੁਰੂ ਕਰਨ ਜਾ ਰਹੇ ਹਾਂ। ਇੱਕ ਪੀਰ ਬਾਬਾ ਜੀ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ। ਬਾਬਾ ਜੀ ਦਰਗਾਹ ਤੇ ਬੈਠੇ ਆਪਾਂ ਔਰ ਸੋਲੋ ਗੀਤ ਲੈ ਕੇ ਤੁਹਾਡੀ ਨਜ਼ਰ, ਤੁਹਾਡੀ ਹਰਮਨ ਪਿਆਰੀ ਮਹਿਫਿਲ, ਆਵਾਜ਼ ਜਨਾਬ ਲਾਭ ਰਾਜਸਥਾਨੀ।
Thank you ਜੀ, thank you. ਬਹੁਤ ਹੀ ਅੱਛੀ ਸਾਊਂਡ ਸਾਡਾ ਵੀਰ ਆਪਰੇਟ ਕਰ ਰਹੇ ਹੈ, ਕਿਉਂਕਿ ਕਈ ਵਾਰੀ ਅਸੀਂ ਸਾਰੇ ਮਿਊਜ਼ੀਸ਼ੀਅਨਾਂ ਦਾ ਧੰਨਵਾਦ ਕਰਕੇ ਤਰੀ ਜਾਂਦੇ ਹਾਂ, ਇੱਧਰ ਵਿਚਾਰੇ ਜਿਹੜੇ ਸਾਰਾ ਜ਼ੋਰ ਲਾ ਦਿੰਦੇ ਆ। ਇੱਕ ਸਾਊਂਡ ਵਾਲੇ ਦੇ ਨਾਂ ਤੇ ਵੀ ਤਾੜੀ ਮਾਰ ਦਿਓ। ਬਹੁਤ ਹੀ ਅੱਛੀ, ਬਹੁਤ ਅੱਛਾ ਸਾਊਂਡ ਹੈ। ਥੋੜ੍ਹੀ ਜਿਹੀ ਮੇਨ ਮਾਈਕ ਦੀ ਆਵਾਜ਼ ਖੋਲ੍ਹ ਕੇ ਰੱਖਿਓ। ਤੇ ਬਾਕੀ ਕਿਉਂਕਿ ਪੰਜਾਬੀਆਂ ਦੇ ਦੋ ਇਸ਼ਾਰੇ ਹੁੰਦੇ ਆ, ਜਾਂ ਐਂ ਤੇ ਜਾਂ ਐਂ। ਸਮਝ ਆਵੇ ਤਾਂ ਫਿਰ ਤਾਂ ਐਂ ਕਰ ਦਿਓ ਤੇ ਨਹੀਂ ਫਿਰ ਐਂ, ਕਿਉਂਕਿ ਫਿਰ ਸਾਨੂੰ ਰੌਲਾ ਪਾ ਕੇ ਨਹੀਂ ਜਾਣਾ, ਸੁਣਾ ਕੇ ਹੀ ਜਾਣਾ। ਕਿਉਂਕਿ ਤੁਹਾਡਾ ਪਿਆਰ ਸਦਕਾ ਇੱਥੇ ਪਹੁੰਚੇ ਹੋਏ ਆ। ਔਰ ਸਾਡੇ ਜਿੰਨੇ ਵੀ ਪ੍ਰਧਾਨ ਸਾਹਿਬ, ਸਾਡੇ ਵੱਡੇ ਭਾਈ ਸਾਹਿਬ ਕਲਸਰਾ ਮਾਣ ਕਰਕੇ ਗਏ ਨੇ, ਔਰ ਵੱਖਰੇ ਵੱਖਰੇ ਗੀਤਾਂ ਦਾ ਤੁਸੀਂ ਆਨੰਦ ਮਾਣਿਆ। ਹੁਣ ਜਿਹੜਾ ਮਾਰਕੀਟ ਦੇ ਵਿੱਚ ਗੀਤ ਚੱਲ ਰਿਹਾ, ਏਜੰਸੀ ਦੇ ਵਿੱਚੋਂ ਨੀ ਮੈਂ ਫੋਰਡ ਕਢਾਇਆ, ਸੱਜਰੀ ਵਿਆਹੀ ਵਾਂਗੂ ਸੋਹਣਾ ਚਮਕਾਇਆ। ਭਰ ਲਈ ਏ ਚਿੱਪ ਚਮਕੀਲੇ ਦੇ ਗੀਤਾਂ ਦੀ, ਛਤਰੀ ਦੇ ਥੱਲੇ ਨੀ ਮੈਂ ਵੂਫਰ ਲਵਾਇਆ। ਪੈਂਦੀ ਏ ਧਮਕ ਪੂਰੀ ਦੁੱਖ ਜਮਾਂ ਤੋੜ ਤੇ, ਸੁਣ ਕੇ ਆਵਾਜ਼ ਕੁੜੀ ਆਜੇ ਝੱਟ ਮੋੜ ਤੇ। ਇਸੇ ਤੋਂ ਸ਼ੁਰੂਆਤ ਕਰਦੇ ਹਾਂ, ਉਸ ਤੋਂ ਬਾਅਦ ਬਜ਼ੁਰਗਾਂ ਦੀ ਰੂਹ ਦੀ ਖੁਰਾਕ ਲੋਕਤੰਤਰ, ਉਸ ਤੋਂ ਬਾਅਦ ਦੋ ਗਾਣੇ, ਕੁਝ ਨਵੇਂ ਕੁਝ ਪੁਰਾਣੇ, ਜਿੱਦਾਂ ਜਿੱਦਾਂ ਫਰਮਾਇਸ਼ਾਂ ਆਉਣਗੀਆਂ। ਹਾਂਜੀ। ਉਹ ਏਜੰਸੀ ਦੇ ਵਿੱਚੋਂ ਨੀ ਮੈਂ ਫੋਰਡ ਕਢਾਇਆ, ਸੱਜਰੀ ਵਿਆਹੀ ਵਾਂਗੂ ਸੋਹਣਾ ਚਮਕਾਇਆ। ਏਜੰਸੀ ਦੇ ਵਿੱਚੋਂ ਨੀ ਮੈਂ ਫੋਰਡ ਕਢਾਇਆ, ਸੱਜਰੀ ਵਿਆਹੀ ਵਾਂਗੂ, ਸੱਜਰੀ ਵਿਆਹੀ ਵਾਂਗੂ ਸੋਹਣਾ ਚਮਕਾਇਆ। ਭਰ ਲਈ ਏ ਚਿੱਪ ਚਮਕੀਲੇ ਦੇ ਗੀਤਾਂ ਦੀ, ਛਤਰੀ ਦੇ ਥੱਲੇ ਨੀ ਮੈਂ ਵੂਫਰ ਲਵਾਇਆ। ਪੈਂਦੀ ਐ ਧਮਕ ਪੂਰੀ ਕੁੱਖ ਜਮਾਂ ਤੋੜ ਤੇ। ਸੁਣ ਕੇ ਆਵਾਜ਼ ਕੁੜੀ, ਸੁਣ ਕੇ ਆਵਾਜ਼ ਕੁੜੀ, ਸੁਣ ਕੇ ਆਵਾਜ਼ ਕੁੜੀ ਆਜੇ ਝੱਟ ਮੋੜ ਤੇ। ਉਹੀ ਗੀਤ ਲਾਵਾਂ ਜਿਹਦੇ ਪੂਰੇ ਉੱਚੇ ਸਾਜ਼ ਨੀ, ਤੇਰੇ ਘਰ ਤੱਕ ਦੀ ਡਿਮਾਂਡ ਤੇ ਆਵਾਜ਼ ਨੀ। ਉਹ ਚਿਰ ਚੱਲਣਾ ਨੀ ਲੱਭਿਆ ਸੀ ਤੈਨੂੰ, ਮੋੜ ਤੇ ਬੁਲਾਉਣ ਵਾਲਾ ਵੱਖਰਾ ਨਾਜ਼ ਨੀ। ਕਹਿੰਦਾ ਹੈ ਬਕਾਇਦਾ ਨੀ ਭਰੋਸਾ ਇੱਕ ਗੋੜ ਤੇ।
ਕੁੜੀ, ਸੁਣ ਕੇ ਆਵਾਜ਼ ਕੁੜੀ, ਸੁਣ ਕੇ ਆਵਾਜ਼ ਕੁੜੀ, ਸੁਣ ਕੇ ਆਵਾਜ਼ ਕੁੜੀ, ਅੱਜ ਜੱਟ ਮੋੜ ਤੇ। ਹਰ ਵੇਲੇ ਜਿਸ ਨੂੰ ਉਡੀਕਦੀ ਤੂੰ ਰਹਿੰਦੀ ਨੀ, ਚੁੱਪ ਚੁੱਪ ਰਾਤੀਆਂ ਤੋਂ ਦੂਰ ਤੱਕ ਰਹਿੰਦੀ ਨੀ। ਕਰੇ ਤੂੰ ਪਿਆਰ ਕੁਲਦੀਪ ਬਰਾੜ ਨੂੰ, ਗੋਰਿਆਂ ਹੱਥਾਂ ਦੇ ਉਹਦੀ ਲਾਉਂਦੀ ਕਾਹਤੋਂ ਮਹਿੰਦੀ ਨੀ। ਕਰ ਲੈ ਭਰੋਸਾ ਨੀ ਤੂੰ ਉਹਦੇ ਪਿੰਡ ਗੋੜ ਤੇ। ਸੁਣ ਕੇ ਆਵਾਜ਼ ਕੁੜੀ, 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 ਮੋੜ ਤੇ। ਹਾਂਜੀ, ਸਮਝ ਆਈ ਜਾਂਦੀ ਹੈ, ਤਾੜੀ ਲਾ ਦਿਆ ਕਰੋ, ਨਹੀਂ ਫਿਰ ਤੁਹਾਨੂੰ ਪਤਾ ਹੀ। Thank you, ਮਿਹਰਬਾਨੀ। ਕਹਿੰਦੇ ਬਹੁਤਾ ਗੁੱਸਾ ਮਾਰ ਜੇ ਦੁਕਾਨਦਾਰ ਨੂੰ, ਨਿੱਤ ਦਾ ਮਜਾਰੀ ਮਾਰੇ ਸਰਕਾਰ ਨੂੰ। ਫੁਕਰੇ ਨੂੰ ਆਪਣੀ ਵਡਿਆਈ ਮਾਰਦੀ, ਓਏ ਆਸ਼ਿਕਾਂ ਨੂੰ ਪਿਆਰ 'ਚ ਜੁਦਾਈ ਮਾਰਦੀ। ਲੋਕ ਤਾਂ ਉਸ ਤੋਂ ਬਾਅਦ ਦੋ ਗਾਣੇ, ਜਿੱਦਾਂ ਜਿੱਦਾਂ ਫਰਮਾਇਸ਼ਾਂ ਹੋਣਗੀਆਂ, ਔਰ ਕੁਝ ਸੋਲੋ, ਕੁਝ ਗਾਣੇ, ਜਿੱਦਾਂ ਜਿੱਦਾਂ ਫਰਮਾਇਸ਼ਾਂ ਹੋਣਗੀਆਂ। ਬਹੁਤਾ ਗੁੱਸਾ ਮਾਰ ਜੇ ਦੁਕਾਨਦਾਰ ਨੂੰ, ਨਿੱਤ ਦਾ ਮਜਾਰੀ ਮਾਰੇ ਸਰਕਾਰ ਨੂੰ। ਬਹੁਤਾ ਗੁੱਸਾ ਮਾਰ ਜੇ ਦੁਕਾਨਦਾਰ ਨੂੰ, ਨਿੱਤ ਦਾ ਮਜਾਰੀ ਮਾਰੇ ਸਰਕਾਰ ਨੂੰ। ਫੁਕਰੇ ਨੂੰ ਆਪਣੀ ਵਡਿਆਈ ਮਾਰਦੀ, ਫੁਕਰੇ ਨੂੰ ਆਪਣੀ ਵਡਿਆਈ ਮਾਰਦੀ, ਓਏ ਆਸ਼ਿਕਾਂ ਨੂੰ ਪਿਆਰ 'ਚ ਜੁਦਾਈ ਮਾਰਦੀ, ਆਸ਼ਿਕਾਂ ਨੂੰ ਪਿਆਰ 'ਚ ਜੁਦਾਈ ਮਾਰਦੀ, ਆਸ਼ਿਕਾਂ ਨੂੰ ਪਿਆਰ 'ਚ ਜੁਦਾਈ ਮਾਰਦੀ।
ਸੱਜਣਾਂ ਨੂੰ ਮਾਰੇ ਸਦਾ ਭੇਤੀ ਕਰਦਾ, ਮਾੜੇ ਬੰਦੇ ਕੋਲ ਕਹਿੰਦੇ ਰੱਬ ਡਰਦਾ। ਸੱਜਣਾਂ ਨੂੰ ਮਾਰੇ ਸਦਾ ਭੇਤੀ ਕਰਦਾ, ਮਾੜੇ ਬੰਦੇ ਕੋਲੋਂ ਕਹਿੰਦੇ, ਮਾੜੇ ਬੰਦੇ ਕੋਲੋਂ ਕਹਿੰਦੇ, ਮਾੜੇ ਵੈਦ ਕੋਲੋਂ ਨਹੀਂ ਦਵਾਈ ਮਾਰਦੀ, ਮਾੜੇ ਵੈਦ ਕੋਲੋਂ ਨਹੀਂ ਦਵਾਈ ਮਾਰਦੀ। ਓਏ ਆਸ਼ਕਾਂ ਨੂੰ ਪਿਆਰ ਦੀ ਜੁਦਾਈ ਮਾਰਦੀ, ਆਸ਼ਕਾਂ ਨੂੰ ਪਿਆਰ ਦੀ ਜੁਦਾਈ ਮਾਰਦੀ, ਆਸ਼ਕਾਂ ਨੂੰ ਪਿਆਰ ਦੀ ਜੁਦਾਈ ਮਾਰਦੀ। ਹੋਈ ਯਾਰੀ ਵਿੱਚ ਦੋ ਦੋ ਧਾਰ ਮਾਰਦੇ, ਕਿਧਰੇ ਨੂੰ ਤੀਵੀਂ ਹੁਸ਼ਿਆਰ ਮਾਰਦੇ। ਹੋਈ ਯਾਰੀ ਵਿੱਚ ਦੋ ਦੋ ਧਾਰ ਮਾਰਦੇ, ਕਿਧਰੇ ਨੂੰ ਤੀਵੀਂ ਹੁਸ਼ਿਆਰ ਮਾਰਦੇ, ਕਿਧਰੇ ਨੂੰ ਤੀਵੀਂ ਹੁਸ਼ਿਆਰ ਮਾਰਦੇ। ਮਾੜੇ ਵੈਦ ਕੋਲੋਂ ਨਹੀਂ ਦਵਾਈ ਮਾਰਦੀ, ਮਾੜੇ ਵੈਦ ਕੋਲੋਂ ਨਹੀਂ ਦਵਾਈ ਮਾਰਦੀ। ਓਏ ਆਸ਼ਕਾਂ ਨੂੰ ਪਿਆਰ ਦੀ ਜੁਦਾਈ ਮਾਰਦੀ, ਆਸ਼ਕਾਂ ਨੂੰ ਪਿਆਰ ਦੀ ਜੁਦਾਈ ਮਾਰਦੀ, ਆਸ਼ਕਾਂ ਨੂੰ ਪਿਆਰ ਦੀ ਜੁਦਾਈ ਮਾਰਦੀ। ਓਏ ਨਿੱਤ ਦੀ ਗਵਾਂਢ ਨਾਲ ਲੜਾਈ ਮਾਰਦੇ, ਦਾਰੂ ਦੀ ਮਸ਼ੀਨ ਦੀ ਚਲਾਈ ਮਾਰਦੇ। ਓਏ ਨਿੱਤ ਦੀ ਗਵਾਂਢ ਨਾਲ ਲੜਾਈ ਮਾਰਦੇ, ਦਾਰੂ ਦੀ ਮਸ਼ੀਨ ਦੀ ਲੜਾਈ ਮਾਰਦੇ, ਦਾਰੂ ਦੀ ਮਸ਼ੀਨ ਦੀ ਲੜਾਈ ਮਾਰਦੇ। ਮੰਗਵੇਂ ਸੰਦਾਂ ਦੇ ਨਾਲ ਬਾਹੀ ਮਾਰਦੀ, ਮੰਗਵੇਂ ਸੰਦਾਂ ਦੇ ਨਾਲ ਬਾਹੀ ਮਾਰਦੀ। ਓਏ ਆਸ਼ਕਾਂ ਨੂੰ ਪਿਆਰ ਦੀ ਜੁਦਾਈ ਮਾਰਦੀ, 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 ਆਸ਼ਕਾਂ ਨੂੰ ਪਿਆਰ ਦੀ ਜੁਦਾਈ ਮਾਰਦੀ।
ਦੋ ਕਿਸਮ ਦੇ ਆਦਮੀ ਹੁੰਦੇ ਆ, ਗੱਲ ਤਾਂ ਤੁਹਾਨੂੰ ਸੁਣਾਉਣ ਲੱਗਿਆ। ਦੋ ਕਿਸਮ ਦੇ ਇਨਸਾਨ ਹੁੰਦੇ ਆ, ਸਾਡੇ ਬਜ਼ੁਰਗ ਬੈਠੇ ਆ ਬਾਈ ਜੀ। ਇੱਕ ਤਾਂ ਹੁੰਦਾ ਬੰਦਾ ਚਲਾਕ, ਇੱਕ ਹੁੰਦਾ ਬੰਦਾ ਸਿੱਧਰਾ ਚਲਾਕ। ਜਿਹੜਾ ਚਲਾਕ ਹੁੰਦਾ ਬਾਈ ਜੀ, ਉਹ ਤਾਂ ਚਲਾਕੀ ਕਰਕੇ, ਜਿਹੜਾ ਹੁੰਦਾ ਸਿੱਧਰਾ ਚਲਾਕ, ਚਲਾਕੀ ਤਾਂ ਕਰਦਾ ਪਰ ਉਹਦੀ ਚਲਾਕੀ ਫੜੀ ਜਾਂਦੀ ਹੈ। ਹੁਣ ਇਹ ਮੇਰਾ ਵੀਰ ਸੀ ਸਿੱਧਰਾ ਚਲਾਕ ਆ, ਪਿੱਛੇ ਜਿਹੇ ਗਰਮੀਆਂ ਦੇ ਵਿੱਚ ਇਹਦਾ ਵਿਆਹ ਹੋ ਗਿਆ, ਜਿਹੜੀ ਇਹਦੀ ਵਹੁਟੀ ਸੀ ਉਹ ਆ ਗਈ ਚਲਾਕ, ਇਹ ਸੀ ਸਿੱਧਰਾ ਚਲਾਕ। ਇਹਦੀ ਘਰ ਵਾਲੀ ਕਹਿੰਦੀ, ਜਦੋਂ ਨਵਾਂ ਨਵਾਂ ਵਿਆਹ ਹੋਇਆ, ਕਹਿੰਦੀ ਜੀ ਤੁਸੀਂ ਲਾਭ ਰਾਜਸਥਾਨੀ ਦਾ ਰਹਿੰਦੇ ਹੋ, ਬਹੁਤ ਪੈਸੇ ਕਮਾਉਂਦੇ, ਮੈਨੂੰ ਕਿਤੇ ਘੁਮਾ ਫਿਰਾ ਕੇ ਲੈ ਕੇ ਆਓ। ਇਹ ਬਠਿੰਡੇ ਸ਼ਹਿਰ ਦਾ ਰਹਿਣ ਵਾਲਾ ਹੈ, ਕਹਿੰਦਾ ਵੀ ਮੈਂ ਬਠਿੰਡੇ ਵਾਲਾ ਰੋਜ਼ ਗਾਰਡਨ ਵਿਖਾ ਲਿਆਵਾਂ। ਕਹਿੰਦੀ ਨਹੀਂ ਜੀ, ਮੈਂ ਸ਼ਿਮਲੇ ਜਾਣਾ ਹੈ। ਇਹ ਸੀ ਸਿੱਧਰਾ ਚਲਾਕ, ਉਹ ਸੀ ਚਲਾਕ, ਉਹ ਮੰਨੀ ਨਹੀਂ, ਇਹਨੂੰ ਆਪਦਾ ਬੋਰੀਆ ਬਿਸਤਰਾ ਬੰਨ੍ਹ ਕੇ ਬੱਸ ਤੇ ਬਹਿ ਜਾਂਦਾ ਬਾਈ ਜੀ, ਸ਼ਿਮਲੇ ਪਹੁੰਚ ਜਾਂਦਾ। ਜਦੋਂ ਇੱਥੇ ਆਪਣੀ ਗਰਮੀ ਹੁੰਦੀ ਹੈ, ਉੱਥੇ ਮਾੜੀ ਮਾੜੀ ਠੰਡ ਹੁੰਦੀ ਹੈ ਤੇ ਉੱਥੇ ਜਾ ਕੇ ਸਾਰਾ ਦਿਨ ਸੈਰ ਸਪਾਟਾ ਕਰਦਾ, ਘੁੰਮਦਾ ਫਿਰਦਾ ਹੈ। ਇਹਦੀ ਬੱਸ ਵੀ ਲੰਘ ਜਾਂਦੀ ਹੈ, ਗੱਡੀ ਵੀ ਲੰਘ ਜਾਂਦੀ ਹੈ, ਨਾ ਹੀ ਉੱਥੇ ਕੋਈ ਰਿਸ਼ਤੇਦਾਰੀ ਹੁੰਦੀ ਹੈ। ਇਹਨੂੰ ਠੰਡ ਦੇ ਮੌਸਮ ਦੇ ਵਿੱਚ ਮੁੜ੍ਹਕਾ ਆਉਣ ਲੱਗ ਜਾਂਦੀ ਸੀ। ਘਰ ਵਾਲੀ ਕਹਿੰਦੀ, ਕੀ ਗੱਲ ਜੀ, ਤੁਹਾਨੂੰ ਮੁੜ੍ਹਕਾ ਆਉਣ ਲੱਗ ਗਿਆ, ਇੱਥੇ ਤਾਂ ਮੌਸਮ ਹੀ ਬਹੁਤ। ਕਹਿੰਦੇ ਭਗਵਾਨ ਨੇ ਕੀ ਦੱਸਾਂ, ਆਪਣੀ ਬੱਸ ਵੀ ਲੰਘ ਗਈ ਤੇ ਗੱਡੀ ਵੀ ਲੰਘ ਗਈ, ਨਾ ਹੀ ਕੋਈ ਰਿਸ਼ਤੇਦਾਰੀ ਹੈ। ਕਹਿੰਦੇ ਹੈ ਕਮਲਾ, ਕਹਿੰਦੇ ਅੱਜ ਦੇ ਯੁੱਗ ਦੇ ਵਿੱਚ ਬਜ਼ੁਰਗੋ ਜੇਬ ਦੇ ਵਿੱਚ ਪੈਸੇ ਚਾਹੀਦੇ, ਉੱਥੇ ਹੀ ਭੈਣ ਭਰਾ, ਉੱਥੇ ਹੀ ਰਿਸ਼ਤੇਦਾਰ। ਕਹਿੰਦੀ ਤੇਰੀ ਜੇਬ 'ਚ ਪੈਸੇ ਹੈਗੇ ਆ? ਕਹਿੰਦਾ ਹੈਗੇ ਆ। ਕਹਿੰਦਾ ਫਿਰ ਇੱਕ ਦਿਨ ਰਹਿਣਾ ਇੱਥੇ ਹੋਟਲ ਦੇ ਵਿੱਚ, ਜਾ ਕਮਰਾ ਕਿਰਾਏ ਤੇ ਲੈ, ਤੜਕੇ ਉੱਠ ਕੇ ਚਲੇ ਜਾਵਾਂਗੇ। ਲਓ ਜੀ, ਇੱਕ ਹੋਟਲ ਵਾਲਾ ਕਿ ਥੋੜ੍ਹਾ ਜਿਹਾ ਕੰਜੂਸ ਵੀ ਆ। ਹੋਟਲ ਵਾਲੇ ਕੋਲ ਜਾਂਦਾ, ਕਹਿੰਦਾ ਭਾਈ ਸਾਹਿਬ, ਸਾਨੂੰ ਇੱਕ ਦਿਨ ਵਾਸਤੇ ਕਮਰਾ ਕਿਰਾਏ ਤੇ ਚਾਹੀਦਾ, ਕਿੰਨੇ ਪੈਸੇ? ਹੋਟਲ ਵਾਲਾ ਕਹਿੰਦਾ 2000 ਰੁਪਇਆ। ਕਹਿੰਦਾ ਘੱਟ ਕਰ ਲੈ। ਕਹਿੰਦਾ ਗਾਂਹ ਚੱਲ ਜਾ। ਅੱਗੇ ਜਾਂਦਾ ਇੱਕ ਕਹਿੰਦਾ 1500 ਰੁਪਇਆ। ਕਹਿੰਦਾ ਘੱਟ ਕਰ ਲੈ। ਕਹਿੰਦਾ ਗਾਂਹ ਚੱਲ ਜਾ। ਇੱਕ ਕਹਿੰਦਾ 1000 ਰੁਪਇਆ, ਹੋਰ ਗਾਂਹ ਵਗ ਗਿਆ। ਇੱਕ ਕਹਿੰਦਾ 500 ਰੁਪਇਆ, ਕਹਿੰਦਾ ਆ ਜਾ ਭਗਵਾਨੇ, ਬਣ ਗਈ ਗੱਲ। ਲਓ ਜੀ, ਕਮਰੇ 'ਚ ਜਾਂਦੇ ਆ, ਰੋਟੀ ਪਾਣੀ ਖਾਂਦੇ ਆ, ਤੜਕੇ ਉੱਠ ਕੇ ਹੋਟਲ ਵਾਲੇ ਮੈਨੇਜਰ ਕੋਲ ਆ ਜਾਂਦੇ, ਕਹਿੰਦੇ ਭਾਈ ਸਾਹਿਬ, ਸਾਡੇ ਪੈਸੇ ਕਿੰਨੇ ਹੋ ਗਏ? ਗਾਂਹ ਹੋਟਲ ਵਾਲਾ ਚਲਾਕ ਸੀ, ਕਹਿੰਦਾ ਜੀ ਤੁਹਾਡਾ ਹੋ ਗਿਆ 3000 ਰੁਪਇਆ। ਕਹਿੰਦਾ ਆਏ। ਕਹਿੰਦਾ ਯਾਰ, ਗੱਲ ਤਾਂ ਮੈਂ 500 ਦੀ ਕੀਤੀ ਸੀ, 3000 ਰੁਪਇਆ ਕਾਹਦਾ ਹੋ ਗਿਆ? ਕਹਿੰਦਾ ਗੱਲ ਸੁਣੋ, ਜਿਹੜਾ ਤੁਹਾਡੇ ਕਮਰੇ 'ਚ ਕੂਲਰ ਲੱਗਿਆ? ਕਹਿੰਦਾ ਹਾਂ। ਕਹਿੰਦਾ 1000 ਰੁਪਇਆ ਤਾਂ ਉਹਦਾ ਬਿੱਲ ਆ ਗਿਆ। ਇਹ ਕਹਿੰਦਾ ਯਾਰ, ਕੂਲਰ ਤਾਂ ਮੈਂ ਚਲਾਇਆ ਹੀ ਨਹੀਂ। ਕਹਿੰਦਾ ਭਾਈ ਸਾਹਿਬ, ਤੁਸੀਂ ਕੂਲਰ ਚਲਾਇਆ ਭਾਵੇਂ ਨਹੀਂ ਚਲਾਇਆ, ਸਾਡਾ ਤਾਂ ਇੱਥੇ ਤਿਆਰ ਸੀ ਨਾ। ਕਹਿੰਦਾ ਹੋਰ? ਕਹਿੰਦਾ ਆਹੀ 1000 ਰੁਪਇਆ। ਕਹਿੰਦਾ ਮੁਰਗਿਆਂ ਸ਼ੁਰਗਿਆਂ ਦਾ ਬਿੱਲ। ਇਹ ਕਹਿੰਦਾ ਯਾਰ, ਮੁਰਗੇ ਸ਼ੁਰਗੇ ਤਾਂ ਮੈਂ ਖਾਧੇ ਨਹੀਂ। ਕਹਿੰਦਾ ਭਾਈ ਸਾਹਿਬ, ਤੁਸੀਂ ਮੁਰਗੇ ਖਾਧੇ ਭਾਵੇਂ ਨਹੀਂ ਖਾਧੇ, ਸਾਡੇ ਤਾਂ ਤਿਆਰ ਸੀ ਨਾ। ਕਹਿੰਦਾ ਹੋਰ? ਕਹਿੰਦਾ ਆਹੀ 500 ਰੁਪਇਆ। ਕਹਿੰਦਾ ਟੈਲੀਫੋਨ ਦਾ ਬਿੱਲ। ਇਹਦੇ ਫੇਰ ਆਨੇ ਬਾਹਰ ਨੂੰ ਆ ਗਏ। ਕਹਿੰਦਾ ਟੈਲੀਫੋਨ ਤਾਂ ਮੈਂ ਕਦੇ ਕੀਤਾ ਹੀ ਨਹੀਂ। ਕਹਿੰਦਾ ਭਾਈ ਸਾਹਿਬ, ਤੁਸੀਂ ਟੈਲੀਫੋਨ ਕੀਤਾ ਭਾਵੇਂ ਨਹੀਂ ਕੀਤਾ, ਸਾਡਾ ਤਾਂ ਇੱਥੇ ਤਿਆਰ ਸੀ ਨਾ। ਇਹ ਸੀ ਹੁਣ ਸਿੱਧਰਾ ਚਲਾਕ, ਇਹ ਹੋਟਲ ਵਾਲੇ ਨੂੰ ਕਹਿੰਦਾ ਭਾਈ ਸਾਹਿਬ, ਤੁਸੀਂ ਆਪਦਾ 3000 ਛੱਡੋ ਤੇ ਮੇਰਾ 5000 ਰੁਪਇਆ ਕੱਢੋ। ਫਿਰ ਹੋਟਲ ਵਾਲੇ ਦੇ ਆਨੇ ਬਾਹਰ ਨੂੰ ਆ ਗਏ। ਕਹਿੰਦਾ ਯਾਰ, ਮੈਂ ਤੇਰਾ 5000 ਰੁਪਇਆ ਕੱਢ ਦੇਣਾ। ਇਹ ਕਹਿੰਦਾ ਤੂੰ ਮੇਰੀ ਘਰ ਵਾਲੀ ਛੇੜੀ ਆ? ਉਹ ਕਹਿੰਦਾ ਮੈਂ ਤਾਂ ਤੇਰੀ ਘਰ ਵਾਲੀ ਛੇੜੀ ਨਹੀਂ। ਕਹਿੰਦਾ ਤੂੰ ਛੇੜੀ ਭਾਵੇਂ ਨਹੀਂ ਛੇੜੀ, ਉਹ ਤਾਂ ਤਿਆਰ ਸੀ ਨਾ।